ਬਠਿੰਡਾ ਦੇ ਪਿੰਡ ਬਾਜਕ ਅਤੇ ਨੰਦਗੜ੍ਹ ਦੇ ਏਰੀਏ ਦੇ ਵਿੱਚ ਪਿਛਲੇ ਦਿਨੀਂ ਹੋਈ ਗੜੇਮਾਰੀ ਦੇ ਕਾਰਨ ਨੁਕਸਾਨੀਆਂ ਫਸਲਾਂ ਦਾ ਮੁਆਇਨਾ ਕਰਨ ਦੇ ਲਈ ਪਟਵਾਰੀ ਨੂੰ ਨਾਲ ਲੈ ਕੇ ਵੀਰਵਾਰ ਨੂੰ ਦੋ ਵਜੇ ਦੇ ਲਗਭਗ ਪਹੁੰਚੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਅਤੇ ਉਨ- ਉਹਨਾਂ ਵੱਲੋਂ ਕਿਸਾਨਾਂ ਦੇ ਨਾਲ ਜਿੱਥੇ ਗੱਲਬਾਤ ਕੀਤੀ, ਉੱਥੇ ਉਹਨਾਂ ਕਿਹਾ ਕਿ ਕੱਲ੍ਹ ਜਾਣੀ ਸ਼ੁੱਕਰਵਾਰ ਨੂੰ ਸਾਰੇ ਪਿੰਡਾਂ ਦੇ ਵਿੱਚ ਗਿਰਦਾਵਰੀ ਸ਼ੁਰੂ ਹੋ ਜਾਵੇਗੀ ਤੇ ਜੋ ਇਹਨਾਂ ਫਸਲਾਂ ਦੇ ਅ, ਨੁਕਸਾਨ ਦਾ ਮੁਆਵਜ਼ਾ ਉਹ ਇਹਨਾਂ ਕਿਸਾਨਾਂ ਨੂੰ ਦਿੱਤਾ ਜਾਵੇਗਾ।
ਇਸ ਬੈਲਟ 'ਚ ਵ- ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦੇ ਪੱਚੀ ਤੀਹ ਪਿੰਡਾਂ ਦੇ ਵਿੱਚ ਜੋ ਪਿਛਲੇ ਦਿਨੀਂ ਭਾਰੀ ਤੂਫਾਨ ਆਇਆ ਸੀਗਾ, ਉਸ ਦਿਨ ਭਾਵੇਂ ਸਾਰੇ ਸਾਰੇ ਪੰਜਾਬ ਦੇ ਵਿੱਚ ਉਸ ਦਾ ਪ੍ਰਭਾਵ ਨਹੀਂ, ਪਰ ਕੁਝ ਇਲਾਕੇ ਦੇ ਵਿੱਚ ਜਿਵੇਂ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ, ਰਾਮਪੁਰਾ ਫੂਲ, ਭਗਤਾ ਸਾਈਡ, ਨਿਹਾਲ ਸਿੰਘ ਵਾਲਾ, ਅ, ਕਿਸਾਨਾਂ ਦੀ ਫਸਲ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਸੋ ਅ, ਪੰਜਾਬ ਸਰਕਾਰ, ਸੀਐਮ ਸਾਹਿਬ ਧਿਆਨ 'ਚ ਲਿਆਂਦਾ ਸੀਗਾ, ਉੱਥੇ ਗੱਲ ਵੀ ਹੋਈ ਸੀ, ਉਹਨਾਂ ਨੇ ਗਰਦੌਰੀ ਦੇ ਹੁਕਮ ਜਾਰੀ ਕੀਤੇ ਆ। ਡੀਸੀ ਸਾਹਿਬ ਨੇ ਇਸ ਸੰਬੰਧ ਵਿੱਚ ਪਰਸੋਂ ਮੀਟਿੰਗ ਹੋਈ ਆ, ਕੱਲ੍ਹ ਐਸਡੀਐਮ ਮੈਡਮ ਨਾਲ ਗੱਲ ਹੋਈ ਆ, ਤਹਿਸੀਲਦਾਰ ਮੈਡਮ ਨਾਲ ਗੱਲ ਹੋਈ ਆ। ਕੱਲ੍ਹ ਤੋਂ ਜਿਹੜਾ ਹੈ ਗਰਦੌਰੀ ਦਾ ਕੰਮ ਸ਼ੁਰੂ ਕੀਤਾ ਜਾਣਾ। ਸੋ ਪੰਜਾਬ ਸਰਕਾਰ ਸਾਰੇ ਪੰਜਾਬੀਆਂ ਦੇ ਨਾਲ ਹੈ, ਖਾਸ ਕਰਕੇ ਕਿਸਾਨਾਂ ਦੇ ਨਾਲ। ਮੁੱਖ ਮੰਤਰੀ ਸਾਹਿਬ ਦਾ ਬੜਾ ਪਿਆਰ ਹੈ, ਕਿਸਾਨੀ ਦੇ ਦੁੱਖਾਂ ਦਰਦਾਂ ਨੂੰ ਸਾਰੀ ਸਰਕਾਰ ਸਮਝਦੀ ਹੈ। ਇਸ ਕਰਕੇ ਕੱਲ੍ਹ ਤੋਂ ਗਰਦੌਰੀ ਸ਼ੁਰੂ ਕੀਤੀ ਜਾਊਗੀ। ਜਿਸ ਵੀ ਕਿਸਾਨ ਦਾ ਜਿੰਨਾ ਜਿੰਨਾ ਨੁਕਸਾਨ ਹੋਇਆ, ਜ਼ਰੂਰ ਰਿਕਾਰਡ ਤੇ ਲਿਆ ਕੇ ਜੋ ਬਣਦਾ ਮੁਆਵਜ਼ਾ ਸਾਰੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਜਾਊਗਾ। ਸੋ ਅ, ਮੇਰੀ ਡਿਊਟੀ ਹੈ ਇੱਥੇ, ਲਗਾਤਾਰ ਇਸ ਪਿੰਡ ਦੇ ਸੰਪਰਕ ਦੇ ਵਿੱਚ ਰਵਾਂਗੇ। ਜੋ ਵੀ ਇੱਥੋਂ ਦੇ ਪਤਵੰਤ ਸੱਜਣ, ਸਰਪੰਚ ਸਾਹਿਬ ਹੈ, ਨੰਬਰਦਾਰ ਸਾਹਿਬ ਹੈ, ਜਾਂ ਜਿਹੜੇ ਪੀੜਤ ਕਿਸਾਨਾਂ ਦਾ ਨੁਕਸਾਨ ਹੋਇਆ, ਲਗਾਤਾਰ ਉਹਨਾਂ ਦੇ ਰਾਬਤੇ ਦੇ ਵਿੱਚ ਰਹਿ ਕੇ, ਅ, ਪ੍ਰਸ਼ਾਸਨ ਦੇ ਨਾਲ ਰਾਬਤੇ ਦੇ ਵਿੱਚ ਰਹਿ ਕੇ ਸਾਰੇ ਕਿਸਾਨਾਂ ਦੀ ਪੂਰੀ ਦਿਲੋਂ ਬਾਂਹ ਫੜਾਂਗੇ। ਕੋਈ ਇਹ ਸ਼ਬਦੀ ਬਿਆਨਬਾਜ਼ੀ ਨਹੀਂ, ਕਿਉਂਕਿ ਪਿਛਲੀ ਵਾਰ ਜਦੋਂ ਨੁਕਸਾਨ ਹੋਇਆ ਸੀ, ਮੁੱਖ ਮੰਤਰੀ ਸਾਹਿਬ ਤੁਰੰਤ ਹੀ ਫੀਲਡ ਦੇ ਵਿੱਚ ਆ ਗਏ ਸੀਗੇ। ਸੋ ਅਸੀਂ ਵੀ ਉਹਨਾਂ ਦੀ ਟੀਮ ਦਾ ਇੱਕ ਹਿੱਸਾ ਹਾਂ। ਉਹ ਭਾਵੇਂ ਪੰਜਾਬ ਦੇਖਦੇ ਆ, ਪਰ ਇਸ ਇਲਾਕੇ ਨੂੰ ਅਸੀਂ ਸਾਡੀ ਜ਼ਿੰਮੇਵਾਰੀ ਆ। ਸੋ ਪੰਜਾਬ ਸਰਕਾਰ ਸਾਰੇ ਕਿਸਾਨਾਂ ਦੇ ਨਾਲ ਆ, ਸਾਰੇ ਪੰਜਾਬੀਆਂ ਦੇ ਨਾਲ ਆ। ਜਿਸ ਦਾ ਵੀ ਨੁਕਸਾਨ ਹੋਇਆ, ਕੱਲ੍ਹ ਤੋਂ ਕੰਮ ਸ਼ੁਰੂ ਕਰਾਂਗੇ। ਮੈਂ ਵੀ ਕੱਲ੍ਹ ਨੂੰ ਦੁਬਾਰਾ ਆਊਂਗਾ ਇਸ ਪਿੰਡ ਦੇ ਵਿੱਚ। ਸਾਰੇ ਪਿੰਡਾਂ ਦੇ ਵਿੱਚ ਜਾ ਕੇ ਜੋ ਜ਼ਮੀਨੀ ਹਕੀਕਤਾਂ ਉਹ ਪਿੰਡਾਂ ਦੇ ਵਿੱਚ ਆ ਕੇ ਵੱਧ ਪਤਾ ਲੱਗਦਾ, ਕਈ ਵਾਰ ਅਖਬਾਰਾਂ ਦੇ ਵਿੱਚ ਨਹੀਂ ਪਤਾ ਲੱਗਦਾ, ਕਿਉਂਕਿ ਮੰਨ ਲਓ ਆਪਾਂ ਮਾਝੇ 'ਚ ਗੱਲ ਕਰੀਏ, ਦੁਆਬੇ 'ਚ ਗੱਲ ਕਰੀਏ, ਹੋ ਸਕਦਾ ਉੱਥੇ ਨੁਕਸਾਨ ਹੀ ਹੈ ਨਹੀਂਗਾ, ਉਹਨਾਂ ਨੂੰ ਹੋ ਸਕਦਾ ਵੀ ਲੱਗਦਾ ਵੀ ਨਹੀਂ ਕੋਈ ਇਹੋ ਜਿਹੀ ਗੱਲਬਾਤ ਹੋਈ, ਪਰ ਜਦੋਂ ਫੀਲਡ ਦੇ ਵਿੱਚ ਆਉਂਦੇ ਆ, ਬਹੁਤ ਵੱਡਾ ਨੁਕਸਾਨ ਹੈ। ਸੋ ਜਿਸ ਕਣਕ ਖੇਤ ਦੇ ਵਿੱਚ ਆਪਾਂ ਖੜ੍ਹੇ ਹਾਂ, ਇਸ ਦੇ ਇਲਾਕੇ ਆਲੇ ਦੁਆਲੇ ਮੈਨੂੰ ਐਂ ਲੱਗਦਾ ਵੀ ਜਿਹੜੇ ਕਿੱਲੇ ਦਾ ਝਾੜ ਦਸ ਮਣ ਵੀ ਨਹੀਂ ਹੋਣਾ
ਹੈ
ਇਸ ਕਰਕੇ ਅ, ਸਾਰੀਆਂ ਜ਼ਮੀਨੀ ਹਕੀਕਤਾਂ ਨੂੰ ਸਮਝ ਕੇ, ਜਾਣ ਕੇ, ਪਰਖ ਕੇ ਸਾਰੀ ਰਿਪੋਰਟ ਮੁੱਖ ਮੰਤਰੀ ਸਾਹਿਬ ਦੇ, ਸਾਡੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਉਹ ਸਾਡੇ ਨੇ ਪਿੰਡਾਂ ਦੇ ਹੀ ਹੈ, ਮੈਂ ਉਹਨਾਂ ਦੇ ਨਾਲ ਵੀ ਗੱਲ ਕਰੂੰਗਾ। ਸੋ ਸਾਰਿਆਂ ਦੀ ਜਿਹੜੀ ਕਿਸਾਨ ਪੀੜਤ ਕਿਸਾਨਾਂ ਦੀ ਜਿਹੜੀ ਅਸੀਂ ਬਾਂਹ ਫੜਾਂਗੇ।
ਜਿਵੇਂ ਕਿਹਾ ਜਾਂਦਾ ਪਿੰਡ ਵਾਸੀਆਂ ਵੱਲੋਂ ਵੀ ਰਾਜਨੀਤਿਕ ਤੌਰ ਤੇ ਤਾਂ ਨਹੀਂ ਦੇਖਿਆ ਜਾਊਗਾ, ਜਿਵੇਂ ਆਪਾਂ ਕਹਿੰਦੇ ਅਕਾਲੀ ਪਾਰਟੀ ਵੱਲੋਂ ਜਾਂ ਕਾਂਗਰਸ ਵੱਲੋਂ?
ਨਹੀਂ, ਆਮ ਆਦਮੀ ਪਾਰਟੀ ਦੀ ਤੁਹਾਨੂੰ ਮੈਂ ਦੱਸਦਾ ਖੂਬਸੂਰਤੀ ਹੈ ਵੀ ਮਤਲਬ ਤੁਸੀਂ ਵੀ ਮਹਿਸੂਸ ਕਰਦੇ ਹੋਵੋਗੇ, ਰਵਾਇਤੀ ਪਾਰਟੀਆਂ ਨਾਲੋਂ ਸਾਡੀ ਪਾਰਟੀ ਦਾ ਜਿਹੜਾ ਰਾਜ ਪ੍ਰਬੰਧ ਕਰਨ ਦਾ ਸਿਸਟਮ ਹੋਰ ਹੈ। ਸੋ ਇਹ ਸਰਕਾਰ ਪੰਜਾਬੀਆਂ ਦੀ ਸਰਕਾਰ ਆ, ਆਪਣੀ ਸਰਕਾਰ ਆ। ਅਸੀਂ ਤਾਂ ਇਹ ਵੀ ਵੱਡੇ ਮਨ ਦੇ ਨਾਲ ਗੱਲ ਕਹਿੰਦੇ ਵੀ ਅਸੀਂ ਕਦੇ ਇਹ ਨਹੀਂ ਕਹਿੰਦੇ ਵੀ ਇਹ ਸਿਰਫ ਆਮ ਆਦਮੀ ਪਾਰਟੀ ਨੇ ਇਹ ਸਰਕਾਰ ਬਣਾਈ ਹੈ। ਸਾਰੇ ਪੰਜਾਬੀਆਂ ਨੇ, ਸਾਰੇ ਵੱਡੀ ਗਿਣਤੀ ਦੇ ਵਿੱਚ ਅਕਾਲੀਆਂ ਨੇ, ਕਾਂਗਰਸੀਆਂ ਨੇ, ਬਹੁਜਨ ਸਮਾਜ ਪਾਰਟੀਆਂ ਨੇ, ਕਾਮਰੇਡਾਂ ਨੇ, ਈਵਨ ਕਿ ਕੁਝ ਬੀਜੇਪੀ ਦੇ ਚੰਗੇ ਬੰਦੇ ਨੇ ਵੋਟ ਪਾਈ ਹੈ। ਸੋ ਇਸ ਕਰਕੇ ਅਸੀਂ ਸਾਰੇ ਪੰਜਾਬ ਨੂੰ ਇੱਕ ਨਜ਼ਰ ਦੇ ਨਾਲ ਦੇਖਦੇ ਹਾਂ। ਸਾਡੇ ਭੈਣ ਆ, ਸਾਡੇ ਭਰਾ ਆ। ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੀਆਂ ਜੋ ਲੋਕ ਹਿੱਤ ਦੀਆਂ ਸਕੀਮਾਂ ਹੈਗੀਆਂ ਉਹ ਲਾਗੂ ਹੁੰਦੀਆਂ। ਸੋ ਇਸ ਕਰਕੇ ਕੋਈ ਪਾਰਟੀ ਬਾਜੀ ਦਾ ਮਸਲਾ ਨਹੀਂ, ਕੋਈ ਇੱਥੇ ਰਾਜਨੀਤੀ ਨਹੀਂ, ਕੋਈ ਇੱਥੇ ਫੋਕੀ ਬਿਆਨਬਾਜ਼ੀ ਨਹੀਂ। ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਹੋਊਗਾ। ਕਿਸਾਨਾਂ ਦੀ ਦਿਲੋਂ ਬਾਂਹ ਫੜਾਂਗੇ, ਕੋਈ ਡਰਾਮੇਬਾਜ਼ੀ ਵਾਲੀ ਗੱਲ ਨਹੀਂ। ਸੋ ਅਸੀਂ ਵੀ ਇੱਕ ਆਮ ਪਰਿਵਾਰਾਂ ਦੇ ਨਾਲ ਸੰਬੰਧ ਰੱਖਣ ਵਾਲੇ ਵਿਅਕਤੀ ਹਾਂ। ਮੈਂ ਅਸੀਂ ਵੀ ਖੇਤੀ ਨਾਲ ਜੁੜੇ ਹੋਏ ਹਾਂ। ਸੋ ਸਾਨੂੰ ਪਤਾ ਹੈ ਵੀ ਜੇ ਕਿਸੇ ਕਿਸਾਨ ਦਾ ਥੋੜ੍ਹਾ ਜਿਹਾ ਵੀ ਨੁਕਸਾਨ ਹੋ ਜਾਏ, ਉਸ ਦੀ ਭਰਪਾਈ ਕਰਨੀ ਵੀ ਬੜੀ ਔਖੀ ਹੋ ਜਾਂਦੀ ਹੈ। ਜਿਹੜੇ ਕਿਸਾਨ ਹੈ, ਅਸੀਂ ਉਸ ਦੇ ਦੁੱਖਾਂ ਦਰਦਾਂ ਨੂੰ ਸਮਝਦੇ ਹਾਂ। ਕਿਸਾਨ ਮਿੱਟੀ ਨਾਲ ਮਿੱਟੀ ਹੋ ਕੇ, ਸੱਪਾਂ ਦੀਆਂ ਸਿਰੀਆਂ ਮਿੱਧ ਕੇ, ਵੱਡੇ ਰਿਸਕ ਲੈ ਕੇ ਫਸਲਾਂ ਨੂੰ ਪਾਲਦਾ।
ਨੰਦਗੜ੍ਹ, ਨੰਦਗੜ੍ਹ, ਨੰਦਗੜ੍ਹ।
ਅੱਜ ਕੱਲ੍ਹ ਤਾਂ ਜ਼ਮੀਨ ਦਾ ਠੇਕਾ ਹੀ ਬਹੁਤ ਹੈ, ਮਤਲਬ ਅੱਸੀ ਅੱਸੀ ਹਜ਼ਾਰ ਰੁਪਈਆ ਠੇਕਾ, ਪਝੱਤਰ ਪਝੱਤਰ ਹਜ਼ਾਰ ਰੁਪਈਆ ਜ਼ਮੀਨ ਦਾ ਠੇਕਾ। ਸੋ ਜਿਹੜਾ ਕਿਸਾਨ ਠੇਕੇ 'ਤੇ ਜ਼ਮੀਨ ਲੈਂਦਾ, ਉਹਦੇ ਵਾਸਤੇ ਤਾਂ ਬੜੀ ਮੁਸ਼ਕਲ ਗੱਲ ਹੋ ਜਾਂਦੀ ਹੈ, ਕਿਉਂਕਿ ਫਿਰ ਉਹਨੇ ਆੜ੍ਹਤੀ ਤੋਂ ਪੈਸੇ ਲੈਣੇ, ਆੜ੍ਹਤੀਆ ਬਾਂਹ ਨਹੀਂ ਫੜਦਾ, ਫਿਰ ਨਾ ਉਹਨੂੰ ਕੁਛ ਅੱਗੇ ਕੁਛ ਦੀਂਹਦਾ, ਨਾ ਕੁਛ ਪਿੱਛੇ ਕੁਛ ਦੀਂਹਦਾ, ਉਹਨੇ ਖਰਚੇ ਉਸ ਹਿਸਾਬ ਦੇ ਨਾਲ ਕੀਤੇ ਹੁੰਦੇ ਆ। ਸੋ ਸਾਰਾ ਕੰਮ ਮਿਸਮੈਨੇਜਮੈਂਟ ਹੋ ਜਾਂਦਾ। ਸੋ ਇਸ ਕਰਕੇ ਅਸੀਂ ਇਹਨਾਂ ਗੱਲਾਂ ਨੂੰ ਸਮਝਦੇ ਹਾਂ ਕਿ ਕਿਸਾਨੀ ਦੀ ਜਿਹੜੀ ਸਰਕਾਰ ਨੂੰ ਬਾਂਹ ਫੜਨਾ ਸਰਕਾਰ ਦੀ ਡਿਊਟੀ ਹੈ। ਸੋ ਸਰਕਾਰ ਇਸ ਗੱਲ ਨੂੰ ਬਿਲਕੁਲ ਵੀ ਪਿੱਛੇ ਨਹੀਂ ਹਟੂਗੀ। ਮੁੱਖ ਮੰਤਰੀ ਸਾਹਿਬ, ਅਸੀਂ ਸਾਰੇ, ਸਾਡਾ ਮੰਤਰੀ ਮੰਡਲ, ਸਾਰੇ, ਸਾਡਾ ਪ੍ਰਸ਼ਾਸਨ ਬਿਲਕੁਲ ਕਿਸਾਨਾਂ ਦੇ ਨਾਲ। ਕੱਲ੍ਹ ਤੋਂ ਗਰਦੌਰੀ ਸ਼ੁਰੂ ਹੋਣੀ, ਤੁਹਾਨੂੰ ਦੁਬਾਰਾ ਫੇਰ ਕਰਨਾ ਅਸੀਂ ਫੇਰ। ਮੈਂ ਕੱਲ੍ਹ ਦੌਰਾ ਲਿਖਿਆ ਸਾਰੇ ਪਿੰਡਾਂ ਦਾ, ਮੈਂ ਵੀ ਆਊਂਗਾ, ਪਟਵਾਰੀ ਸਾਹਿਬ ਵੀ ਆਉਣਗੇ, ਜਿੱਥੇ ਜਿੱਥੇ ਸਾਡੇ ਹੋਰ ਸੀਨੀਅਰ ਅਧਿਕਾਰੀਆਂ ਦੀ ਲੋੜ ਪਈ ਉਹਨਾਂ ਨੂੰ ਵੀ ਸਾਰੀਆਂ ਹਕੀਕਤਾਂ ਤੋਂ ਜਾਣੂ ਕਰਾ ਕੇ ਜੋ ਅਗਲੀ ਕਾਰਵਾਈ ਬਣਦੀ ਆ ਉਸ ਨੂੰ ਅਮਲ ਦੇ ਵਿੱਚ ਲੈ ਕੇ ਆਵਾਂਗੇ।